ਹਾਂਜੀ ਪੁੱਜ ਕੀ ਆਪਣਾ ਨਾਮ ਤੇ ਕਿਹੜਾ ਨਗਰ ਹੈ ਤੇ ਕੀ ਇਹ ਮਸਲਾ ਜਿੰਦੇ ਵਾਸਤੇ ਅੱਜ ਜਿਹੜਾ ਖਾਬਾ ਸੁਝ ਗਈ ਹੈ ਨਾਂ ਮੇਰਾ ਲਖਬੀਰ ਸਿੰਘ ਪਿੰਡ ਚੇਲਾ ਸਾਬਕਾ ਮੈਂਬਰ ਤੇ ਵਾਈਫ ਮੇਰੀ ਮਜੂਦਾ ਮੈਂਬਰ ਹੈ ਜੀ ਅਸੀਂ ਜੀ ਸਾਡੇ ਕੋਰ ਦੇ ਸਾਡੇ ਕੋਲ ਆਰਡਰ ਹੀ ਅਸੀਂ ਗ੍ਰਾਮ ਪਚਾ ਚੇਲਾ ਸੁਮੇਤ ਪ੍ਰਭਜੀਤ ਸਿੰਘ ਸਰਪੰਚ ਸਮੇਤ ਮੈਂਬਰ ਸਾਰੇ ਜਮੀਨ ਨੂੰ ਕਿੜਾ ਬੰਨ ਗਏ ਆ ਇਹਨਾਂ ਨੇ ਪ੍ਰਭ ਦੇ ਬੰਦੇ ਭਾਈ ਬੰਦੇ ਭਾਈ ਤੇ ਸਾਨੂੰ ਪਤਾ ਨਹੀਂ ਇਚਾਂ ਚ ਗਏ ਪੰਜ ਛੇ 6 ਜਾਨੇ ਸੁਮੇਤ ਪਚਾ ਸਾਰੀ ਮਜੂਦ ਸੀ ਇਹਨਾਂ ਗੋਲਿਆਂ ਚਲਾ ਕੇ ਤੇ ਜੋ ਸਾਡੇ ਸਰੋਦੀ ਨੰਗੀਆਂ ਤੇ ਸਪੰਚ ਦੇ ਤਣ ਤੇ ਗੋਲੀ ਲੱਗੀ ਸਪੰਚ ਫਟੜ ਹੋ ਗਿਆ ਜੀ ਦੇ ਪਿਆ ਜੀ ਤੋਂ ਰਹਿ ਜਾਂਦੀ ਗੱਡੀ ਨੂੰ ਹੱਥ ਦਿੱਤਾ ਉਹਨਾਂ ਨੂੰ ਕਹਿ ਕੇ ਅਸੀਂ ਤੇ ਮੇਰੇ ਹੱਥਾਂ ਲਾ ਕੇ ਸਬਰਨ ਜੀ ਇਲਾਜ ਦੀਨੀਆਂ ਤੇ ਆਹ ਕੋਰ ਦੇ ਆਰਡਰ ਸਾਡੇ ਕੋਲੇ ਜੀ ਸਾਡੀ ਪੰਚਾਇਤ ਤੇ ਕੋਈ ਸਟੇ ਨਹੀਂ ਜੱਜ ਨੇ ਦਲਬੀਰ ਕੋ ਸਪੰਚੀ ਪਹਿਲਾਂ ਉਹ ਦਾ ਭੰਗ ਕਰਕੇ ਤੇ ਜੁਦਾ ਜ਼ਮੀਨ ਸਾਡੇ ਹੱਕ ਤੇ ਕੀਤੀ ਆ ਗ੍ਰਾਂਪਤਾ ਚੇਲਾ ਨੂੰ ਮਾਲਕ ਬਣਾਇਆ ਕਿੰਨਾ ਹੈ ਰਕਬਾ ਤੇ ਕਿੰਨੇ ਚਿਰ ਤੋਂ ਕਬਜ਼ਾ ਹੈ ਕੀ ਗਾ ਜਰਾਮਲ ਨੇ ਰਕਬਾ ਇਹ ਕੀ ਗਾ ਜਰਾਮਲ ਨੇ ਰਕਬਾ ਜਿੱਤੇ ਦਾ ਕਬਜ਼ਾ ਹੈ ਇਹਨੇ ਕਮਾਲ ਲਾਇਆ ਨਾਲੇ ਨੇ ਮਿੱਟੀ ਪਟਾਈ ਦੋ ਦੋ ਟਕਰੀ ਫੋਟਾ ਮਿੱਟੀ ਵੇਚ ਕੋ ਮਿੱਟੀ ਦੇ ਪੈਸੇ ਵਟੇ ਆ ਹੁਣ ਜ਼ਮੀਨ ਦੇ ਆਪ ਦੀ ਜ਼ਮੀਨ ਨਾਲ ਲਈ ਕੋਈ ਸਰਕਾਰੀ ਵਟ ਨਹੀਂ ਹੈਗੀ ਕੋਈ ਕੋਹ ਨਹੀਂ ਅਈ ਜ਼ਮੀਨ ਦੀ ਦੇਖਭਾਲ ਲਈ ਵਟ ਵੇਖਣ ਗਏ ਵਟ ਹੈਗੀ ਕਿ ਨਹੀਂ ਹੈਗੀ ਇਹਨੇ ਗੂਲੀਆਂ ਚਲਾ ਕੇ ਸਾਡਾ ਸਰਪੰਚ ਫਟੜ ਕਰਤਾ ਜੀ ਇਹਦੀ ਜ਼ਮੀਨ ਦਾ ਕੋਈ ਠੇਕਾ ਲੌਂਦਾ ਰਿਹਾ ਪਿੰਡਾਂ ਦੇ ਨਹੀਂ ਦਾ 12 ਸਾਲ ਤੋਂ ਇਹਨੇ ਕਬਜ਼ਾ ਕੀਤਾ ਹੈ ਠੇਕਾ ਨਹੀਂ ਹੁੰਦਾ ਜੀ ਤੇ ਤੇ ਕਾ ਨਾਂ ਹੋਂ ਦਾ ਕਰਕੇ ਅਸੀਂ ਕੋਰਟ ਤੇ ਕੇਸ ਕੀਤਾ ਸੀ ਸਾਡੀ ਜੋ ਜੋ ਆਰਡਰ ਆ ਜਿਹੜੇ ਜੱਜ ਸਾਹਿਬ ਨੇ ਸਿਵਲ ਕੋਰਟ ਪੱਟੀ ਨੇ ਸਾਡੇ ਹੱਕ 'ਚ ਕੀਤੇ ਜੀ ਜ਼ਮੀਨਦਾਰ ਪੁਰਾਣੇ ਚੈਲਨ ਮਾਲਕ ਬਣਾਇਆ ਨਾਲੇ ਨਾਲ ਪਾਰਟੀ ਬਣਾਇਆ ਜੀ ਦਲਬੀਰ ਕੋ ਭੰਗ ਕਰਤੀ ਸੀ ਸਰਪੰਚ ਜਿਹਦੀਆਂ ਲੋਕ ਨੂੰ ਛਤੇ ਸੀ ਸਾਡੀ ਮੌਜੂਦਾ ਪਜਾਏ ਕੋਈ ਛਤੇ ਨਹੀਂ ਜਿਹੜੀ ਕਿਸਾਨ ਜੱਤੇ ਬੰਦੀਆਂ ਜਿਹੜਾ ਆ ਪਿੰਡ ਦਾ ਵਿਰੋਧ ਕਰ ਰਹੀਆਂ ਨੇ ਵੀ ਇਹ ਜ਼ਮੀਨ ਜਿਹੜੀ ਆ ਜੱਜ ਵੀਰ ਦੀ ਆ ਉਹ ਵਿਕਾਪ ਜੀ ਨੇ ਟਿਕੜੀਆਂ ਉਹਦੇ ਹੱਕ 'ਚ ਨਹੀਂ ਆ ਕਿਸਾਨ ਜੱਤੇ ਬੰਦੀਆਂ ਦਾ ਕੀ ਉਹ ਰੋਲ ਆ ਕਿਸਾਨ ਬਸ ਬੰਦੀ ਜੀ ਕਿਸਾਨ ਮਜ਼ਦੂਰ ਸੰਘਾ ਡਿਗਮੇਟੀ ਦੇ ਅਸੀਂ ਮੈਂਬਰ ਆ ਸਾਡੇ ਨਾਲ ਪ੍ਰਧਾਨ ਵੀ ਆ ਬਲਾਕ ਪ੍ਰਧਾਨ ਵੀ ਸਾਡੇ ਨਾਲ ਜੀ ਅਸੀਂ ਇਹਨਾਂ ਵੀ ਉਹ ਦਾ 15 ਕ ਬੰਦੇ ਲਈ ਵਿਧਾਨ ਨਿਸ਼ਾਨ ਚ ਮਝਾਇਆ ਲਾ ਠੱਗ ਹੈਗਾ ਉਹ ਤੇ ਉਹਦਾ ਗੱਲ ਹੈ ਵੀ ਉਹਦੇ ਸਟੇਟਮੈਂਟਾਂ ਮੈਂ ਉਹਦੋਂ ਪਤਾ ਕਰਾਉਣ ਮੁਖਾਈਆਂ ਜਿਹਦੇ ਉਹਨੇ ਪੈਪੋ ਲੈ ਉਹਦਾ ਕੋਈ ਬੰਦਾ ਨਹੀਂ ਬੰਦਾ ਨਹੀਂ ਜਥੇਬੰਦੀਆਂ ਤਾਂ ਸਾਰੀਆਂ ਹੱਤਰਾਸੀ ਕਰਦੀਆਂ ਵੀ ਹੱਤਿਆ ਤੇ ਜਾਓ ਨਹੀਂ ਜਾਕਰ ਨਾ ਜਾਓ ਇਹ ਹਰਸਾਂ ਲੱਤ ਡਾਉਂਦੇ ਜੀ ਪਹਿਲਾਂ ਦੇ ਬਹਾਨੇ ਕਰੀ ਮੁਲਾਜ਼ਮ ਮਸਾਤਾ ਕਰੀਏ ਤੇ ਜੇ ਉਹ ਜਥੇਬੰਦੀ ਧਰਨਾ ਲਾਊਗੀ ਅਹੀਂ ਉਹਦੀ ਵਿਰੋਧਤਾ ਕਰਾਂ ਨਗਰ ਚੇਲੇ ਵਾਲੋਂ ਅਸੀਂ ਯਾਰ ਉਥੇ ਬਰਾਬਰ ਦੇ ਤਰ੍ਹਾਂ ਲਾਵਾਂਗੇ ਤੇ ਸਾਡਾ ਭਾਵੇਂ ਇਹ ਇਹ ਚੀਜ਼ ਲੱਗਦੀ ਆ ਕਿ ਜਿਵੇਂ ಗ್ರಾಮ ਪੰਚਾਇਤ ਤੁਹਾਡੀ ਪਿੰਡ ਚੇਲਾ ਦਾ ਮਤਲਬ ਆ ਠੀਕ ਆ ਉਹਦੇ ਵਿੱਚ ਕਿਸਾਨ ਜਥੇਬੰਦੀ ਨੂੰ ਆਉਣਾ ਚਾਹੀਦਾ ਜਿਹੜੀ ਮਿਹਰ ਜਥੇਬੰਦੀ ਨਹੀਂ ਜੀ ਨਹੀਂ ਇਹ ਤਾਂ ਜਥੇਬੰਦੀ ਕਿਸੇ ਨੂੰ ਨਹੀਂ ਆਉਣਾ ਚਾਹੀਦਾ ਨਗਰ ਲੜੇ ਤੇ ਜੱਜ ਵੀਰ ਸਿੰਘ ਲੜੇ ਤੇ ਜਾਂ ਗ੍ਰਾਮ ਪੰਚਾਇਤ ਲੜੇ ਜਥੇਬੰਦੀ ਦਾ ਹੁੰਦੀ ਆ ਕਿਸਾਨ ਜਥੇਬੰਦੀ ਦਾ ਸਹੀ ਗੱਲਾਂ ਹਾਂ ਤੇ ਆ ਗਲਤ ਗੱਲਾਂ ਹਾਂ ਤੇ ਥੋੜਾ ਨਗਰ ਵਿੱਚ ਦਖਲਦਾਰੀ ਦੇਣ ਤੇ ਥੋੜਾ ਜਥੇਬੰਦੀਆਂ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਕਿੰਨੇ ਕੁ ਬੰ ਤਿੰਨ ਮੰਤ ਰੈਟ ਕੀਤਾ ਜੀ ਆਪ ਜੱਜ ਵੀਰ ਸਿੰਘ ਪਗੋੜਾ ਨਹੀਂ ਤਾਂ ਨਹੀਂ ਉਹਨਾਂ ਨੂੰ ਰੈਸਟ ਹੋਏ ਤੇ ਉਹਨਾਂ ਨੂੰ ਰੈਸਟ ਕਰਕੇ ਤੇ ਉਹਨਾਂ ਨੂੰ ਜੀ ਕਾਨੂੰਨ ਦੇ ਅਧੀਨ ਕੀਤਾ ਜਾਵੇ ਤੇ ਚਲੋ ਸਾਡਾ ਵੀ ਮਸਲਾ ਹੱਲ ਹੋ ਜਾਈ ਤਿੰਨ ਸੌ 7 ਦਾ ਪਰਚਾ ਕੀਤਾ ਜੀ ਉਹਨਾਂ ਜੇ ਨਵੀਂ ਧਾਰਾ ਆਈ ਤੇ 109 ਲਾਈ ਹੈ ਜੀ ਅੱਜ ਪਿੰਡ ਵਾਸੀ ਇਕੱਠੇ ਹੋਏ ਸੀ ਮੇਨ ਮੋਟਿਵ ਕੀ ਸੀਗਾ ਇਕੱਠੇ ਹੁੰਦਾ ਇੰਨੀ ਅਫਰ ਤਾਂ ਇਕੱਠ ਕਰਨ ਦਾ ਇਕੱਠੇ ਕਰਨ ਦਾ ਇਹੋ ਹੀ ਹੈ ਜੀ ਜੇ ਉਹ ਜਿਵੇਂ ਬੰਦੀ ਥਾਣਾ ਲਾਉਂਦੀ ਐਸਐਸਪੀ ਦਫ਼ਤਰ ਉਹਨਾਂ ਵੀਡੀਓ ਪਾਈ ਵੀ ਥਾਣਾ ਲਾਉਣਾ ਤੇ ਤੁਹਾਨੂੰ ਨਗਰ ਚੇਲੇ ਜੋ ਟਾਲੀਆਂ ਜਾਣਗੇ ਅਸੀਂ ਉਹਨਾਂ ਦੀ ਵਿਰੋਧਤਾ ਕਰਾਂਗੇ ਐਸਐਸ ਜੇ ਉਹ ਜਥੇਬੰਦੀ ਉਹ ਨਾਲ ਸਾਡੀ ਜਥੇਬੰਦੀ ਤੇ ਮੈਂਬਰ ਖੜਾਂਗੇ ਜੀ ਆਪਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਖੜਾਂਗੇ ਜੀ ਜੇ ਨਾ ਹੋਊਗੀ ਤਾਂ ਇਹ ਪੰਚਾਇਤ ਲੜੂਗੀ ਤੇ ਜੱਜਵੀਰ ਸਿੰਘ ਲੜੂਗਾ ਕੋਈ ਜਥੇਬੰਦੀ ਨਾ ਇਹ ਮਸਲੇ ਚ ਆਵੇ ਨਾ ਕੋਈ ਲੋੜਿਆ ਜੀ ਜ਼ਮੀਨ ਜਿਹੜੀ ਹੁਣ ਪੰਚਾਇਤ ਕਬਜ਼ੇ ਜਾ ਗਈ ਪੰਚਾਇਤ ਕਬਜ਼ੇ ਜਾ ਗਈ ਜੇ ਇਹ ਜ਼ਮੀਨ ਮਾਲਕੀ ਦਿੱਤੀ ਗਾ ਜਰਾ ਮਰਲੇ ਅਸੀਂ ਮਾਲਕੀ ਆਣੀ ਆਟਰਾ ਸਾਡੇ ਕੋਲ ਆ ਜੀ ਮਾਲਕੀ ਹੱਥ ਸਾਡੇ ਕੋਲ ਆ ਜੋ ਕਿ ਪਹਿਲੀ ਪੰਚਾਇਤ ਜਿਹੜੀ ਦਲਬੀਰ ਕੌਰ ਦੀ ਉਹਨੂੰ ਉਹਨਾਂ ਮਾਲਕ ਉਹਦੇ ਤਰਫ ਤੋਂ ਸਟੇ ਲਿਆ ਸੀ ਉਹ ਖਾਰਜ ਕਰਕੇ ਪ੍ਰਭਦੀਪ ਸਿੰਘ ਸਰਪੰਚ ਗ੍ਰਾਮ ਪੰਚਾਇਤ ਚੇਲਾ ਨੂੰ ਮਾਲਕ ਹੱਤ ਦਿੱਤਾ ਤੇ ਜ਼ਮੀਨ ਦਾ ਮਾਲਕ ਬਣਾਇਆ ਨਾਲ ਪਾਰਟੀ ਬਣਾਇਆ ਜੀ ਤੇ ਹੁਣ ਅੱਜ ਤੋਂ ਬਾਅਦ ਦੇਖ ਭਾਲ ਜਿਹੜੀ ਆ ਗ੍ਰਾਮ ਪੰਚਾਇਤ ਚੇਲਾ ਦੀ ਜ਼ਮੀਨ ਦੇਖ ਨਹੀਂ ਗਏ ਹਾਂ ਤੇ ਸਾਡੇ ਗੁਲੀਆਂ ਚਲਾ ਕੇ ਸਾਡਾ ਬੰਦਾ ਸਵਾਰਟ ਫੋਟੋ ਕਰਦਾ ਜੀ ਹੂੰ ਮੇਰਾ ਨਾਮ ਜੀ ਅਵਤਾਰ ਸਿੰਘ ਪਿੰਡ ਚੇਲਾ ਤੇ ਪਹਿਣਾ ਦੇ ਹੋ ਕੁਝ ਅਜਿਹਾ ਕਹਤਾ ਜੀ ਗੱਲ ਤੇ ਉਹੀ ਬਾਰ-ਬਾਰ ਆ ਰਹੀ ਹੈ ਵੀ ਡੋ ਰਹੀ ਹੈ ਠੀਕ ਹੈ ਜੀ ਕਿਉਂਕਿ ਸਾਡੀ ਸਾਡੇ ਪਿੰਡ ਦਾ ਮਸਲਾ ਠੀਕ ਹੈ ਜੀ ਪਿੰਡ ਦੀ ਪੰਚਾਇਤ ਜਿਹੜੀ ਹੁੰਦੀ ਹੈ ਉਹਦੇ ਕੋਲ ਕਿੰਨੀ ਅਥੋਰਟੀ ਹੁੰਦੀ ਹੈ ਠੀਕ ਹੈ ਨੂੰ ਚੈਲੰਜ ਨਹੀਂ ਕਰ ਸਕਦਾ ਕੋਈ ਕਿਉਂਕਿ ਪੰਚਾਇਤ ਉਹ ਤਾਂ ਸਰਕਾਰ ਬੰਦੀ ਠੀਕ ਹੈ ਜੀ ਇਸ ਵਾਸਤੇ ਇਹੋ ਬੇਨਤੀ ਆ ਵੀ ਉਹ ਬੰਦਾ ਬਹੁਤ ਜ਼ਿਆਦਾ ਇਸ ਤੀ ਹੋਰ ਵੀ ਕੀਤੀਆਂ ਹੈ ਚਲੋ ਹੁਣ ਇਹਦਾ ਮੌਕਾ ਨਹੀਂ ਕਿੰਨਾ ਮੈਂ ਨਹੀਂ ਸਕਦਾ ਮੇਰੇ ਨਾਲ ਖੁਦ ਵੀ ਕੀਤੀ ਹੁੰਦੀ ਜੀ ਠੀਕ ਹੈ ਨਾ ਗੱਲ ਪਿਛਲੇ ਜਿਹੜੇ ਪੰਚਾਇਤਾਂ ਨੇ ਅਲਗੋਤ ਕੋਈ ਕੀਤੀ ਨੇ ਸਲਾਹ ਤੋਂ ਕਿਤਰਾ ਨਹੀਂ ਕਰਦੇ ਰਹੇ ਹੈ ਜੀ ਤਾਨੂੰ ਪਤਾ ਜੋ ਅਜਕਲ ਦਾ ਮਾਹੌਲ ਹੈ ਸਰਕਾਰਾਂ ਦਾ ਕਰਦੇ ਰਹੇ ਆ ਬਰੇ ਸਮਾਂ ਇਹ ਨੱਕ ਜਾਣਾ ਹੀਗਾ ਠੀਕ ਹੈ ਨਾ ਜੀ ਇਸ ਵਾਸਤੇ ਵੀ ਬਾਹਰਲੀ ਕੋਈ ਜਥੇਬੰਦੀ ਨਾ ਅਸੀਂ ਅਸੀਂ ਵੀ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰਾਂ ਮੰਮੀ ਜੀ ਠੀਕ ਹੈ ਨਾ ਜੀ ਤੇ ਨਾ ਅਸੀਂ ਕਰਦੇ ਗੱਲ ਕੋਈ ਇਹ ਪੰਚਾਇਤ ਦਾ ਮਸਲਾ ਪਿੰਡ ਦਾ ਮਸਲਾ ਅਸੀਂ ਆਪ ਹੀ ਪਿੰਡਿੰਗ ਵਿਟੇਗਾ ਕੋਈ ਬਾਹਰ ਦੀ ਜਥੇਬੰਦੀ ਕੋਈ ਵੀ ਹੋਵੇ ਦਖਲਦਾ ਜੀ ਨਾ ਕਰੇ ਠੀਕ ਹੈ ਨਾ ਜੀ ਜੇ ਕਰੇਗੀ ਤੇ ਪੂਰਾ ਪਿੰਡ ਬੱਚਿਆਂ ਸਮੇਤ ਬੀਬੀਆਂ ਸਮੇਤ ਉਹ ਆਜਰੋ ਇਹ ਤਾਂ ਗਲਤ ਵਰਤ ਕਰੇਗਾ ਕਾਨੂੰਨ ਨੇ ਜਿਹੜੇ ਆਪਣੀ ਕਾਰਵਾਈ ਕੀਤੀ ਉਹ ਦੱਸਾਂ ਹਾਂ ਹਾਂਜੀ ਕਾਨੂੰਨ ਦੀ ਕਾਰਵਾਈ ਜਦੋਂ ਮੈਂ ਖੁੱਤ ਪੈਸੇ ਦੀ ਚਲ ਬਾਕੀ ਬੰਦੇ ਇਹ ਠੀਕ ਹੋ ਤੋਂ ਸਤੁਸ਼ਟ ਹੈ ਕਿ ਕੀ ਆਪਣਾ ਨਾਮ ਕਿਹੜੀ ਜਿੱਥੇ ਬੰਦੀ ਆਪਣੀ ਸਰਦੇਸ਼ ਇਹ ਨਹੀਂ ਜਾਈ ਹਾਂ ਮੇਰਾ ਨਾਮ ਸਰਦੇਸ਼ ਹੈ ਕਿ ਕਿਸਾਨ ਮਜ਼ਦੂਰ ਸੀ ਮੇਟੀ ਸਾਡੀ ਪਾਰਟੀ ਤੇ ਕੀ ਕਹਣਾ ਚਲਦਾ ਜਿਹੜਾ ਮਸਲਾ ਬਣਿਆ ਪਿੰਡ ਅਸੀਂ ਕਹਿੰਦੇ ਜਨੈ ਵੀ ਜਿਹੜੀਆਂ ਪਾਰੀਆਂ ਆ ਦੇ ਵਿੱਚ ਮਸਲਾ ਜੰਦੀਆਂ ਉਹ ਨਾ ਦੇਖਾ ਪੰਚਾਇਤ ਲੜੇ ਜਾਂ ਪਿੰਡ ਲੜੇ ਜਾਂ ਜਿਹਦੇ ਕਬਜ਼ਾ ਕੀਤਾ ਉਹ ਲੜਨਾ ਚਾਹੀਦਾ ਜਦ ਜਿਹੜੀ ਆ ਪਾਰਟੀ ਬਣੀ ਆ ਪਹਿਲੇ ਸਾਡੇ ਨਾਲ ਸੀ ਸਾਡੇ ਪਾਸ ਦੇ ਕੱਢੀ ਤੇ ਦਲੇ ਜਾਣ ਗਏ ਉਹਨਾਂ ਕੱਢੇ ਬਾਹਰ ਉਹਨਾਂ ਨਾਲ ਦੀ ਪਾਰਟੀ ਆਪੇ ਬਣਾਈ। ਜਿਹੜਾ ਕੋਈ ਇਛਤ ਕਰਦੇ ਆ ਵਿਰੋਧ ਕਰਦੇ। ਫਿਰ ਇਹਨਾਂ ਦਾ ਵਿਰੋਧ ਕਰਾਂਗੇ। ਕਿ ਮਰਦੇ ਜਦੋਂ ਮੁੱਦਾ ਹੀ ਕੋਰਨੇ ਹੱਲ ਕਰ ਦਿੱਤਾ ਤੇ ਫਿਰ ਵਿਰੋਧ ਕਰ ਸਕਦੇ। ਫਿਰ ਜਿੱਦੀ ਪਾਰਟੀ ਨੂੰ ਦਹਣੀ ਦੇਣ ਜੇਗਾ ਇਹ ਪਿੰਡ ਜਾਣੇ ਤੇ ਪਿੰਡ ਦਾ ਕੰਮ ਨਹੀਂ। ਜਿੱਦੀ ਪਾਰਟੀ ਕਿਹਨੂੰ ਬਾਹਰ ਦੇ ਦਹਣੀ ਦੇਣੇ। ਨਾ ਇਹ ਪਾਰਟੀ ਚਾਉਣਾ ਚਾਹੀਦਾ ਕਿਉਂਕਿ ਆਗੇ ਪੁੱਛੇ ਵੀ ਮਸਲਾ ਲੱਗੀ ਆ। ਜਾਂ ਤੇ ਜਦੀ ਜਾਂ ਮੱਲੀ ਆ ਜਾਂ ਤੁਹਾਡੀ ਜਦੀ ਆ ਇਹ ਪੁੱਛਦੇ ਨਹੀਂ ਆਗੇ ਆਗੇ ਦਵੇ ਦਖਲ ਦੇਉਂਦੇ ਆਗੇ ਮਲਕ ਜੇ ਕਰੋ ਵਿਰੋਧ ਕਰਨਗੇ ਤੇ ਤੁਸੀਂ ਫਿਰ ਅਸੀਂ ਉਹਦਾ ਵਿਰੋਧ ਕਰਾਂਗੇ ਜੀ ਆਪਣਾ ਨਾਮ ਤੇ ਜੀ ਤੁਸੀਂ ਸਰਪੰਚ ਦੇ ਜੀ ਮੇਰਾ ਨਾਮ ਚਰਨਜੀਤ ਸਿੰਘ ਸਰਪੰਚ ਤੋਂ ਮੈਂ ਫਾਦਰ ਸਾਹਿਬ ਹੈ ਤੇ ਕੀ ਹੈ ਮਸਲਾ ਹੈ ਜਿਹੜਾ ਦੋ ਤਿੰਨ ਦਿਨ ਪਹਿਲਾਂ ਹੋ ਗਿਆ ਵਕਤ ਅਭੀ ਫੇਰਾ ਮਾਰਨ ਗਏ ਪਿਆਰੀ ਦੀ ਜ਼ਮੀਨ ਸੀ ਹੱਬਤ ਹੋਈ ਸੀ ਤੇ ਫੇਰਾ ਮਾਰਨ ਗਏ ਤਾਂ ਬੋਨੀ ਗੋਲ ਨਚੜਾਤੀਆਂ ਤਾਂ ਪਟੜੋ ਗਿਆ ਜੱਜ ਬੀਰ ਸਿੰਘ ਨੇ ਕਿੰਨੇ ਕ ਬੰਦੇ ਸੀ ਕਿੰਨੇ ਕ ਫਾਇਰ ਫਾਇਰ ਕਾਫੀ ਹੈ ਕਾਫੀ ਫਾਇਰ ਉਹ ਤੇ ਮੀਂਹ ਤੇ ਮਰਕੇ ਕਿਸ ਤਰੀਕੇ ਨਾਲ ਕਾਬੂ ਸੀ ਉਹ 10 12 ਸਾਲਾਂ ਤੋਂ ਕੋਈ ਠਿਕਾਣਾ ਨਹੀਂ ਦਿੰਦਾ ਉਹਦਾ ਕਾਬੂ ਹੈ ਜਬਰਦਸਤੀ ਨੇ ਬਾਈ ਹਾਂਜੀ ਹੁਣ ਟੈਕਲਰ ਤੋਂ ਡੈਕ ਤੇ ਹਾਂਜੀ ਸਾਡੇ ਇੱਕ ਤੋਂ ਸਾਡੇ ਕੋਲ ਆਜ ਕੋਲ ਸਾਰੇ ਸਾਡੇ ਹਾਂਜੀ ਹੁਣ ਕਹ ਕਦਿਆ ਜੀਨੇ ਪ੍ਰਕਾਸ਼ ਨੇ ਚੈਨ ਕੋਲ ਗਾਹਾਂ ਦੀ ਹੁਣ ਕੀ ਕਹਿਣਕ ਹੁੰਦੀ ਜੇ ਮਰਕੇ ਪ੍ਰਕਾਸ਼ ਨੇ ਜਾਂ ਕੋਈ ਜਿਵੇਂ ਜਿ세 ਬੰਦੇ ਕੋਈ ਅੱਜ ਜਿਥੇ ਬੰਦੀਆਂ ਨੂੰ ਕਿਸੇ ਜਿਹੇ ਬੰਦੇ ਦੀ ਕੋਈ ਲੋੜ ਨਹੀਂ ਗਈ ਨਾ ਕੋਈ ਜਥੇ ਬੰਦੀ ਆਵੇ ਪੰਚਾਇਤ ਦਾ ਕੰਮ ਹੈ ਪੰਚਾਇਤ ਦਾ ਪੇ ਕਰੂ ਸਾਰਾ ਕੁਝ ਹਾਂਜੀ ਇਹ ਕੋਰਟ ਦਾ ਫੈਸਲਾ ਤੁਹਾਡੇ ਕੋਈ ਜਥੇ ਬੰਦੇ ਕੀ ਕਰਨਗੇ ਜੀ ਜਥੇ ਬੰਦੀ ਦੀ ਕੋਈ ਲੋੜ ਨਹੀਂ ਜਥੇ ਬੰਦੀ ਐਵੇਂ ਜਾਣ ਕੇ ਵਿੱਚ ਪਾਉਂਦੇ ਆ ਤੇ ਜਥੇ ਬੰਦੀ ਕੋਈ ਲੋੜ ਨਹੀਂ ਜਿਹੜਾ ਕੋਰਟ ਨੇ ਫੈਸਲਾ ਕੀਤਾ ਉਹ ਠੀਕ ਆ ਕੋਰਟ ਦੇ ਫੈਸਲੇ ਤੇ ਚੁਣੌਤੀ ਨਹੀਂ ਦੇਦਾ ਕੋਈ ਨਹੀਂ ਉਹ ਚੁਣੌਤੀਆਂ ਕੋਈ ਨਹੀਂ ਦਿੰਦੇ ਆ ਉਹ ਦਿੰਦੇ ਆ ਫੈਸਲੇ ਆ ਦਿੰਦੇ ਆ ਉਹ ਚੁਣੌਤੀਆਂ ਦਿੰਦੇ ਆ ਹਾਂ ਅਸੀਂ ਤਾਂ ਮੰਨਦੇ ਜੋ ਪੰਚਾਇਤ ਦਾ ਫੈਸਲਾ ਹੋਇਆ ਭਈ ਹੋਇਆ ਉਹ ਵੀ ਉਸ ਦਾ ਕੰਟੀਨ ਜਾਰੀ ਰਹਿੰਦਾ ਹਾਂਜੀ